ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਨੀ ਆ। ਫਿਲਮੀ ਸਟਾਰ ਅਹ, ਯੋਗਰਾਜ ਜੀ ਹਨਾ, ਆਪਾਂ ਉਹਨਾਂ ਨੂੰ ਸਿੱਖੀ ਸਰੂਪ ਦੇ ਵਿੱਚ ਵੇਖਦੇ ਆ, ਦਾੜਾ ਪ੍ਰਕਾਸ਼ ਉਹਨਾਂ ਦਾ, ਤੇ ਉਹ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਪੁੱਤ ਕਹਿੰਦੇ ਆ। ਕਹਿੰਦੇ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਆ। ਤੇ ਮੈਂ ਉਹਨਾਂ ਦੀਆਂ ਪੋਸਟਾਂ ਤੇ ਵੀ ਦੋ ਤਿੰਨ ਵਾਰ ਕਮੈਂਟ ਕੀਤਾ ਵੀ ਤੁਸੀਂ ਸਿਰ ਤੇ ਸੋਹਣੀ ਦਸਤਾਰ ਸਜਾਇਆ ਕਰੋ, ਟੋਪੀ ਨਾ ਪਾਇਆ ਕਰੋ, ਕਿਉਂਕਿ ਤੁਹਾਡੇ ਵੱਲ ਵੇਖ ਕੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨਾ ਜਾਂ ਜਿਹੜੇ ਜਵਾਨ ਆ ਸਾਡੇ ਨੌਜਵਾਨ, ਉਹ ਵੀ ਸਿਰਾਂ ਤੇ ਟੋਪੀਆਂ ਪਾਉਣ ਲੱਗ ਪਏ ਆ, ਕਿਉਂਕਿ ਤੁਹਾਡੇ ਵੱਲ ਵੇਖ ਕੇ ਇਹ ਮੈਸੇਜ ਗਲਤ ਜਾਂਦਾ ਪਿਆ ਤੇ ਲੋਕ ਗਲਤ ਰਾਹ ਨੂੰ ਤੁਰਦੇ ਪਏ ਆ। ਤੇ ਜੇ ਤੁਸੀਂ ਵਾਕਿਆ ਬਾਬਾ ਦੀਪ ਸਿੰਘ ਦੇ ਪੁੱਤ ਜੇ, ਤੇ ਫਿਰ ਪੁੱਤ ਬਣ ਕੇ ਵਿਖਾਓ, ਫਿਰ ਸਿਰ ਤੇ ਪੱਕੀ ਪੱਗ ਬੰਨਿਆ ਕਰੋ। ਇਹ ਨਹੀਂ ਵੀ ਟੋਪੀਆਂ ਪਾ ਕੇ ਤੁਸੀਂ ਸਿੱਖੀ ਦੇ ਦਾਗ ਨਾ ਲਾਓ। ਬਾਬਾ ਦੀਪ ਸਿੰਘ ਨੇ ਟੋਪੀਆਂ ਨਹੀਂ ਪਾਈਆਂ, ਉਹਨਾਂ ਸਿਰਾਂ ਤੇ ਤਾਜ ਸਜਾਏ ਆ। ਠੀਕ ਆ ਜੀ। ਬਾਕੀ ਯੋਗਰਾਜ ਜੀ, ਅਸੀਂ ਤਾਂ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਨੀ ਆ। ਫਿਲਮੀ ਸਟਾਰ ਅਹ, ਯੋਗਰਾਜ ਜੀ ਹਨਾ, ਆਪਾਂ ਉਹਨਾਂ ਨੂੰ ਸਿੱਖੀ ਸਰੂਪ ਦੇ ਵਿੱਚ ਵੇਖਦੇ ਆ, ਦਾੜਾ ਪ੍ਰਕਾਸ਼ ਉਹਨਾਂ ਦਾ, ਤੇ ਉਹ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਪੁੱਤ ਕਹਿੰਦੇ ਆ। ਕਹਿੰਦੇ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਆ। ਤੇ ਮੈਂ ਉਹਨਾਂ ਦੀਆਂ ਪੋਸਟਾਂ ਤੇ ਵੀ ਦੋ ਤਿੰਨ ਵਾਰ ਕਮੈਂਟ ਕੀਤਾ ਵੀ ਤੁਸੀਂ ਸਿਰ ਤੇ ਸੋਹਣੀ ਦਸਤਾਰ ਸਜਾਇਆ ਕਰੋ, ਟੋਪੀ ਨਾ ਪਾਇਆ ਕਰੋ, ਕਿਉਂਕਿ ਤੁਹਾਡੇ ਵੱਲ ਵੇਖ ਕੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਨਾ ਜਾਂ ਜਿਹੜੇ ਜਵਾਨ ਆ ਸਾਡੇ ਨੌਜਵਾਨ, ਉਹ ਵੀ ਸਿਰਾਂ ਤੇ ਟੋਪੀਆਂ ਪਾਉਣ ਲੱਗ ਪਏ ਆ, ਕਿਉਂਕਿ ਤੁਹਾਡੇ ਵੱਲ ਵੇਖ ਕੇ ਇਹ ਮੈਸੇਜ ਗਲਤ ਜਾਂਦਾ ਪਿਆ ਤੇ ਲੋਕ ਗਲਤ ਰਾਹ ਨੂੰ ਤੁਰਦੇ ਪਏ ਆ। ਤੇ ਜੇ ਤੁਸੀਂ ਵਾਕਿਆ ਬਾਬਾ ਦੀਪ ਸਿੰਘ ਦੇ ਪੁੱਤ ਜੇ, ਤੇ ਫਿਰ ਪੁੱਤ ਬਣ ਕੇ ਵਿਖਾਓ, ਫਿਰ ਸਿਰ ਤੇ ਪੱਕੀ ਪੱਗ ਬੰਨਿਆ ਕਰੋ। ਇਹ ਨਹੀਂ ਵੀ ਟੋਪੀਆਂ ਪਾ ਕੇ ਤੁਸੀਂ ਸਿੱਖੀ ਦੇ ਦਾਗ ਨਾ ਲਾਓ। ਬਾਬਾ ਦੀਪ ਸਿੰਘ ਨੇ ਟੋਪੀਆਂ ਨਹੀਂ ਪਾਈਆਂ, ਉਹਨਾਂ ਸਿਰਾਂ ਤੇ ਤਾਜ ਸਜਾਏ ਆ। ਠੀਕ ਆ ਜੀ। ਬਾਕੀ ਯੋਗਰਾਜ ਜੀ, ਅਸੀਂ ਤਾਂ
Subscribe to One India channel and never miss an update.